ਉਹ ਥੱਕ ਗਏ ਯਾਰ, ਐਂ ਕਰਦੇ ਆ, ਇੱਥੇ ਬੈਠ ਕੇ ਦਮ ਜਿਹਾ ਲੈ ਲੈਂਦੇ ਆ।
ਚੰਗਾ ਬਾਈ।
ਹੈਂ, ਸਾਈਕਲ ਇੱਥੇ ਖੜਾਇਆ, ਆ ਜਾ।
ਚੰਗਾ ਬਾਈ, ਆ ਗਿਆ।
ਥੱਕ ਗਏ ਯਾਰ।
ਹੋਰ ਬਾਈ, ਕਿੰਨਾ ਇਕੱਠ ਤੇ ਕਿੰਨੀਆਂ ਰੌਣਕਾਂ ਸੀ ਮੇਲੇ ਤੇ।
ਓਏ ਮੇਲਾ ਤਾਂ ਫਿਰ ਤੂੰ ਹਜੇ ਦੇਖਿਆ ਨਹੀਂ। ਤੂੰ ਇਹ ਦੇਖ ਲੈ ਬਈ ਵੀ ਮੈਨੂੰ ਵੀਹ ਸਾਲ ਹੋ ਗਏ ਤਲਵੰਡੀ ਦੇ ਮੇਲੇ ਤੇ ਆਉਂਦੇ ਨੂੰ, ਆਏ ਵਾਰੀ ਇਕੱਠ ਵੱਧ ਤੋਂ ਵੱਧ ਹੁੰਦਾ। ਨਾਲੇ ਐਤਕੀ ਤਾਂ ਬਸ ਪੁੱਛ ਹੀ ਨਾ, ਮੈਨੂੰ ਐ ਲੱਗਦਾ ਮੇਲੇ 'ਚ ਸਾਰਾ ਮੁਲਕ ਹੀ ਉਲਟ ਗਿਆ ਹੋਵੇ। ਦੇਖਿਆ ਸੀ ਉਹ ਕਿਵੇਂ ਚੰਡੋਲਾਂ ਝੂਟਦੀਆਂ ਸੀ, ਹੈ, ਤੇ ਕਿੰਨਾ ਕੁਛ ਲੱਗਿਆ ਹੋਇਆ ਸੀ ਉੱਥੇ।
ਹੋਰ ਬਾਈ, ਸੱਜੀਆਂ ਦੁਕਾਨਾਂ, ਚੰਡੋਲਾਂ, ਝੂਟੇ, ਖਿੱਲਾ, ਪਤਾਸੇ, ਖੰਡ ਦੇ ਖੇਡਣੇ। ਪਰ ਬਾਈ ਤੇਰੀ ਇੱਕ ਗੱਲ ਮਾੜੀ ਸੀ ਬਾਈ, ਤੂੰ ਪੰਜ ਰੁਪਈਆਂ ਦੇ ਪਤੌੜੇ ਤੱਕ ਨਹੀਂ ਖਵਾਏ।
ਓਏ ਜਾ ਓਏ ਪਰਾਂ, ਕਰਤੀ ਨਾ ਫਿਰ ਉਹੀ ਗੱਲ। ਓਏ ਮੇਰਾ ਨਾਂ ਜੰਟਾ ਸਿੰਘ ਜਵਾਲਾ ਹੈ। ਓਏ ਮੈਂ ਜਦੋਂ ਫੜਦਾ ਨਾ ਜਵਾਲਾ ਮੁਖੀ ਵਾਂਗੂ ਫੜਦਾ। ਨਾਲੇ ਮੇਰੀ ਗੱਲ ਸੁਣ, ਪਿੰਡ 'ਚ ਲੋਕ ਮੈਨੂੰ ਕੰਜੂਸ ਕੁੱਤਾ ਕਹਿੰਦੇ ਨੇ। ਨਾਲੇ ਫਿਰ ਜੇ ਪੈਸੇ ਖਰਚ ਕੇ ਚੀਜ਼ ਖਾਧੀ ਤਾਂ ਫਿਰ ਕੀ ਖਾਧੀ? ਅਸਲ 'ਚ ਬੰਦਾ ਉਹੀ ਹੁੰਦਾ ਮਿੱਤਰਾ, ਜਿਹੜਾ ਨਾਲੇ ਅਗਲੇ ਤੋਂ ਚੀਜ਼ ਖਾ ਲਵੇ, ਨਾਲੇ ਕੋਲੋਂ ਪੈਸਾ ਵੀ ਨਾ ਦੇਵੇ। ਹੈ
ਪਰ ਬਾਈ ਭੁੱਖ ਬਹੁਤ ਲੱਗੀ ਆ, ਕਾਲਜਾ ਘੁਰਲ ਘੁਰ ਕਰੀ ਜਾਂਦਾ ਤੇ ਢਿੱਡ 'ਚ ਗੜੂੰ ਗੜੂੰ ਹੋਈ ਜਾਂਦੀ ਆ।
ਯਾਰ, ਭੁੱਖ ਤਾਂ ਮੈਨੂੰ ਵੀ ਬਹੁਤ ਲੱਗੀ ਆ, ਫਿਰ ਕੀ ਕਰੀਏ?
ਬਈ ਮੈਂ ਕਹਿਣਾ ਆਪਾਂ ਹੋਟਲ ਤੇ ਚੱਲਦੇ ਆਂ, ਪੰਜ ਰੁਪਈਆਂ ਦੀ ਚਾਹ ਚੁੱਕਿਆ ਦੀ।
ਅੱਛਾ, ਤਾਂ ਤੈਨੂੰ ਫਿਰ ਉਹੀ ਗੱਲ ਦੁਬਾਰਾ ਸਮਝਾਵਾਂ ਮੈਂ, ਹੈ ਵੀ ਕੋਲੋਂ ਪੈਸੇ ਖਰਚ ਕੇ ਤੈਨੂੰ ਚਾਹ ਪਿਆਵਾਂ। ਓਏ ਜਾ ਓਏ, ਓਏ ਅੱਜ ਕੱਲ ਦਾ ਜ਼ਮਾਨਾ ਹੋਰ ਹੈ, ਉੱਨੀ ਸੌ ਪਚਾਸੀ ਚੱਲੀ ਜਾਂਦਾ। ਅਕਲ ਨੂੰ ਹੱਥ ਮਾਰੋ, ਇਹ ਹੁਣ ਜ਼ਮਾਨਾ ਪੁਰਾਣਾ ਨਹੀਂ ਰਿਹਾ। ਹੁਣ ਦਿਮਾਗ ਲਾਓ ਦਿਮਾਗ, ਪੈਸਾ ਵੀ ਆਊਗਾ। ਹਾਂ, ਮੈਨੂੰ ਸੋਚਣ ਦੇ ਕੁਛ।
ਹਾਂ। ਓਏ ਮੇਰੀ ਗੱਲ ਸੁਣ, ਜੇ ਮੈਂ ਤੈਨੂੰ ਆ ਗੁਲਾਬ ਜਾਮਣਾ, ਰਸਗੁੱਲੇ ਤੇ ਰਸ ਭਰੀਆਂ ਦੇ ਨਾਲ ਤੇ ਲੱਡੂ ਜਲੇਬੀਆਂ ਦੇ ਨਾਲ ਦੁੱਧ 'ਚ ਪੱਤੀ ਪਾ ਕੇ ਪਿਆਵਾਂ ਤਾਂ ਮੰਨੇਗਾ?
ਮੰਨਿਓ ਬਾਈ।
ਤੇ ਜੇ ਮੈਂ ਤੈਨੂੰ ਹੱਥ ਨੇ ਘਰ ਦੀ ਕੱਢੀ ਦਾਰੂ ਨਾਲ ਗਰੇਜੀ ਦੀ ਬੋਤਲ ਤੇ ਬੋਕ ਰਿੰਨ ਕੇ ਖਵਾਵਾਂ ਤਾਂ ਮੰਨੇਗਾ?
ਮੰਨਿਓ ਬਾਈ।
ਹਾਂ। ਤੂੰ ਐ ਦੇਖੀ, ਹੱਥ ਨੇ ਸਾਡੀਆਂ ਭਰਜਾਈਆਂ ਸਾਡੀ ਕੀ ਸੇਵਾ ਕਰਨਗੀਆਂ, ਆਏ ਸੇਵੀਆਂ ਬਣਾਉਣਗੀਆਂ ਦੇਸੀ ਘਿਓ ਪਾ ਕੇ, ਨਾਲ ਖੀਰ, ਨਾਲ ਕੜਾਹ ਬਣਾ ਬਣਾ ਕੇ ਜਦੋਂ ਖਵਾਇਆ ਫੇਰ ਮੰਨੇਗਾ ਮੈਨੂੰ ਕਿ ਨਹੀਂ?
ਮੰਨਿਓ ਬਾਈ, ਮੰਨਿਓ।
ਤੇ ਫਿਰ ਹੋਰ ਸੁਣ, ਤੜਕੇ ਜਦੋਂ ਤੇਰੇ ਮੂੰਹ ਦੇ ਵਿੱਚ ਪਏ ਦੇਸੀ ਘਿਓ ਦੇ ਮਾਲ ਪੂੜੀਆਂ ਵਰਗੇ ਪਰੌਂਠੇ ਤੇ ਨਾਲ ਇੰਨੀ ਮੱਖਣੀ ਤਾਂ ਫਿਰ ਮੰਨੇਗਾ?
ਪੱਕਾ ਹੀ ਮੰਨਿਓ ਬਾਈ।
ਫਿਰ ਉੱਤੋਂ ਇੱਕ ਗੱਲ ਹੋਰ ਸੁਣ, ਤੜਕੇ ਆਉਣ ਵੇਲੇ ਜੇ ਤੈਨੂੰ ਮੱਖੀ ਬੂਟੀ ਦਾ ਖੇਸ ਤੇ ਨਾਲ ਪੰਜ ਰੁਪਏ ਉੱਤੇ ਰੱਖ ਕੇ ਦਵਾਵਾਂ ਤਾਂ ਮੰਨੇਗਾ ਜੱਟ ਨੂੰ?
ਦੱਸ ਬਾਈ। ਪੱਕਾ ਹੀ ਮੰਨਿਓ ਬਾਈ।
<laughs> ਚੱਲ ਠੀਕ ਹੈ ਫਿਰ, ਆ ਨਾਲ ਦੇ ਪਿੰਡ ਚੱਲਦੇ ਆਪਾਂ ਤੁੰਗ ਵਾਲੀ, ਉੱਥੇ ਮੇਰੇ ਘਰ ਵਾਲੇ ਦੀ ਮਾਸੀ ਦੀ ਚਾਚੀ ਦੀ ਕੁੜੀ ਦੀ ਮਾਮੇ ਦੀ ਭੂਆ ਦੀ ਮਾਸੀ ਰਹਿੰਦੀ ਹੈ।
ਅੱਛਾ।
ਫਿਰ ਆਪਣੇ ਤਾਂ ਸਹੁਰੇ ਹੀ ਹੋਏ ਨਾ, ਆਪਾਂ ਉੱਥੇ ਚੱਲਦੇ ਆਂ, ਦੇਖੀ ਫਿਰ ਆਪਣੀ ਕਿਵੇਂ ਸੇਵਾ ਕਰਦੇ, ਨਾਲੇ ਆਪਣੇ ਅੱਗੇ ਪਿੱਛੇ ਅੱਗੇ ਪਿੱਛੇ ਘੁੰਮਣਗੇ।
ਹਾਂ ਹਾਂ।
ਹੈ, ਚੱਲੀਏ ਫਿਰ ਉੱਥੇ।
ਚੱਲ ਚੱਲੀਏ ਬਾਈ।
ਓਏ ਮੈਂ ਨਾ ਇੱਥੇ ਪੰਦਰਾਂ ਸਾਲ ਪਹਿਲਾਂ ਆਇਆ ਸੀ, ਆਪਦੇ ਵਿਆਹ ਤੋਂ ਡੂਢ ਸਾਲ ਬਾਅਦ। ਉਦੋਂ ਮੇਰੀ ਉਹਨਾਂ ਨੇ ਬਹੁਤ ਸੇਵਾ ਕੀਤੀ ਸੀ, ਮੇਰੇ ਅੱਗੇ ਪਿੱਛੇ ਅੱਗੇ ਪਿੱਛੇ ਘੁੰਮਦੇ ਸੀ। ਚੱਕ ਝੋਲਾ ਚੱਲੀਏ ਫਿਰ।
ਬਾਈ, ਦਾਰੂ ਦੇ ਨਾਲ ਨਾ ਗੋਲੀ ਵਾਲਾ ਪੱਤਾ ਰਖਾ ਦੀ।
ਚੱਲ ਕੋਈ ਗੱਲ ਨਹੀਂ, ਗੋਲੀ ਵਾਲਾ ਪੱਤਾ ਵੀ ਲਿਆਵਾਂ, ਤੂੰ ਸਾਈਕਲ ਚੱਕ ਚੱਲੀਏ ਯਾਰ।
ਚੱਲ
ਚੱਲ ਚੱਲ, ਕੱਢ ਲੈ ਕੱਢ ਲੈ ਲੈ ਆ। ਲੈ ਆ, ਧਿਆਨ ਨਾਲ ਉਤਰੀ ਇੱਥੋਂ, ਉਹ ਆ ਗਈ ਹੈ ਸੜਕ, ਉਹ ਪਹੀ ਪਹੀ ਪਾ ਲੈਨੇ ਆ।
ਹਾਂ ਹਾਂ, ਚੰਗਾ, ਠੀਕ ਆ।
ਚੱਲ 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 ਚੱਲ, ਆ ਜਾ ਜੀ ਮਿੱਤਰਾ।
ਉਹ ਬੇਬੇ, ਮੈਂ ਖੇਤ ਇਹਨਾਂ ਕਣਕ ਕੁਣਕ ਵੇਖ ਆਵਾਂ।
ਚੱਲ ਚੰਗਾ ਪੁੱਤ, ਟਾਈਮ ਨਾਲ ਘਰੇ ਆ ਜੀ, ਚੰਗਾ?
ਠੀਕ ਆ।
ਠੀਕ ਆ।
ਉਹ ਮੈਨੂੰ ਲੱਗਦਾ ਸਾਲਾ ਪ੍ਰਾਹੁਣਾ ਤੁਰਿਆ ਆਉਂਦਾ।
ਆ ਜਾ ਆ ਜਾ।
ਹਾਂ।
ਹਾਂ ਵੇ ਲੈ, ਸੱਚੀ ਗੱਲ ਆ, ਸੋਈ ਤੁਰਿਆ ਆਉਂਦਾ ਸਾਵਾਂ ਹੀ।
ਲੈ, ਇਹ ਤਾਂ ਪਹਿਲੇ ਡਿੱਕੀ ਜਾਂਦੇ ਆਪਾਂ ਨੂੰ।
ਚੱਲ ਠੀਕ ਆ, ਆਇਆ ਮਿਲ ਗਿਆ ਪ੍ਰਾਹੁਣਾ। ਮੈਂ ਆਇਆ ਪੁੱਤ, ਨੀ ਮਾਂ ਮੱਚ ਜੇ ਨੀ ਮੇਰਾ ਸੁੱਕਾ ਲੱਡੂ ਜਾਈ ਆ ਗਿਆ।
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਭਾਈ। ਮੁਆ, ਏ ਮੁਆ, ਬੜਾ ਪਿਆਰਾ ਲੱਗਦਾ ਭਾਈ ਤਾਂ ਤੂੰ।
ਆ ਜਾ।
ਆਏ।
ਸਾਈਕਲ ਆ ਦੇ, ਦੋਸਤ ਆ ਮੇਰਾ।
ਆ ਕੋਈ ਨੀ, ਕੋਈ ਨਹੀਂ, ਇਹ ਵੀ ਆਪਣਾ ਘਰ ਦਾ ਮੁੰਡਾ ਹੀ ਆ। ਆਇਆ ਪੁੱਤ, ਆਇਆ। ਨੀ ਵਾਹ ਵਾਹ ਵੇ, ਕਿੰਨੇ ਸਾਲਾਂ ਬਾਅਦ ਆਇਆ, ਦੇਖ ਲੈ। ਵਾਹ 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 ਵਾਹ।
ਏ ਹੋਰ ਸੁਣਾ ਬੇਬੇ, ਠੀਕ ਠਾਕ ਹੋ ਤੁਸੀਂ?
ਲਾ ਮੈਂ ਤਾਂ ਜਮਾ ਘੋੜੇ ਵਰਗੀ ਆ। ਹੋਰ ਪੁੱਤ, ਬੇਬੇ ਜੀ ਬਾਪੂ ਜੀ ਸਾਰੇ ਤਕੜੇ ਆ?
ਹਾਂ ਬੇਬੇ, ਸਾਰੇ ਠੀਕ ਠਾਕ ਹੈ, ਜਮਾ ਸਾਰੇ ਨੌ ਪਰ ਨੌ ਆ। ਤੂੰ ਦੱਸ, ਠੀਕ ਰਹਿਨੀ ਆ?
ਅੱਛਾ, ਲਾ ਮੈਂ ਤਾਂ ਘੋੜੇ ਵਰਗੀ ਆ।
ਤੇ ਚਰਨਿਆ, ਓਏ ਫੱਟੇ ਜੇ ਸਟਾਈ ਬੈਠਾ, ਉਹ ਗੇਟ ਤਾਂ ਲਵਾ ਦਿੰਦਾ ਤੂੰ।
ਉਹ ਪ੍ਰਾਹੁਣਿਆ ਗੇਟ ਲਵਾਉਣਾ, ਕੰਮ ਹੀ ਨਹੀਂ ਨਿਬੜਦੇ, ਇੱਕ ਕੱਲਾ ਘਰਾ ਹੈਗਾਗਾ।
ਅੱਛਾ, ਉਹ ਚੱਲ ਕੋਈ ਗੱਲ ਨਹੀਂ, ਲੱਗ ਜਾਣਗੇ ਲੱਗ ਜਾਣਗੇ, ਕਬੀਲਦਾਰੀ ਤਾਂ ਫਿਰ ਹੁੰਦੀ ਹੈ ਬੰਦੇ ਤੇ।
ਲੈ ਹੋਰ ਪੁੱਤ, ਕੱਲਾ ਕਹਿਣਾ ਤਾਂ ਹੈਗਾ, ਇਹ ਤਾਂ ਸੌ ਕੰਮ ਆ ਗਿਆ।
ਹਾਂ,
ਨੀ ਕੁੜਗਾ ਲਾ ਨੀ ਨਿੱਕ ਗਿਆ ਹੀ ਤੇਰਾ ਭਾਈ ਆਇਆ ਸਰਾਣਾ ਲੈ ਕੇ। ਨੀ ਕੁੜਕੇ ਨੀ ਬਾਹੂ, ਲਿਆ ਭਾਈ ਚਾਹ ਪਾਣੀ, ਦੁੱਧ ਦੀ ਪੱਤੀ ਪਾ ਲਿਆ। ਨੀ ਕੁੜਕੇ ਵੀਰਾ, ਨੀ ਤੇਰਾ ਭਾਈ ਆਇਆਗਾ, ਸਰਾਣਾ ਲੈ ਕੇ ਆ।
ਲੈ ਬੀਬੀ, ਮੈਂ ਤਾਂ ਪਹਿਲਾਂ ਹੀ ਸਰਾਣਾ ਲਈ ਤੁਰੀ ਜਾਂਦੀ ਆ, ਮੈਨੂੰ ਪਤਾ ਜੀਜਾ ਜੀ ਆਇਆ।
ਹਾਂ ਆ ਦੇਖ ਲਾ।
ਸਤਿ ਸ੍ਰੀ ਅਕਾਲ ਵੇ ਜੀਜਾ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਇਹ ਤਾਂ ਕਿੱਡੀ ਵੱਡੀ ਹੋਈ ਪਈ ਆ ਹੁਣ।
ਲਾ ਹੋਰ ਹੁਣ ਇਹਦਾ ਸਾਕ ਵੀ ਉਹਦੇ ਪੈਂਡੀ ਲਈ ਦੀ। ਲੈ ਚਾਹ ਪਾਣੀ ਪੀਓ ਤੁਸੀਂ। ਲੈ ਇਹ ਹੈ ਸੱਚ ਹਾਲ ਆ, ਵਧਾਈਆਂ ਤੈਨੂੰ, ਤੇਰਾ ਸਾਲਾ ਚਰਨ ਵਿਆਹ ਲਿਆ, ਦੋ ਵਰੇ ਹੋ ਗਏ ਇਹਨੂੰ।
ਅੱਛਾ ਇਹ
ਤੇ ਇਹ ਹੈ ਕਿ ਬਹੂ ਇਹਦਾ ਨਾ ਚਰਨੋ ਆ, ਇੱਕੋ ਜਿਹਾ ਨਾਂ ਹੋ ਗਏ ਦੋਵਾਂ ਜਣਿਆਂ ਦੇ।
ਅੱਛਾ, ਚੱਲ ਵਧੀਆ, ਸੰਜੋਗ ਇੱਕੋ ਥਾਂ ਤੇ ਜੁੜੇ ਆ, ਇੱਕੋ ਜਿਹੇ ਨਾਮ ਹੋ ਗਿਆ।
ਆ ਹੋਰ ਕੀ।
ਬਈ ਮੈਂ ਤਾਂ ਨਾ ਬਹੁਤ ਟਾਈਮ ਹੋ ਗਿਆ ਉਦੋਂ ਆਇਆ ਸੀ, ਹੁਣ ਆਇਆ ਨਾ ਬੇਬੇ, ਕਦੇ ਸੱਬੀ ਕਿਹੜਾ ਵੱਜਦਾ ਹੁੰਦਾ, ਕਦੇ ਸਾਲ ਛੇ ਮਹੀਨੇ, ਹੁਣ ਤਾਂ ਦੇ ਲਾ ਵੀ ਮੈਨੂੰ ਲੱਗਦਾ ਮੈਂ ਆਇਆ ਹੋਊਗਾ ਇੱਥੇ ਜਦੋਂ ਦਾ ਵਿਆਹ ਹੋਇਆ ਮੇਰਾ, ਉਦੋਂ ਬਾਅਦ ਦੂਜੀ ਤੀਜੀ ਵਾਰ ਹੀ ਆਇਆ ਮੈਂ ਲੱਗਦਾ, ਟਾਈਮ ਹੀ ਬਹੁਤ ਹੋ ਗਿਆ ਹਨਾ।
ਹਾਂ ਹਾਂ ਤੇ ਹੋਰ
ਤੇ ਫਿਰ ਹੁਣ ਆਇਆ ਨਾ, ਹੁਣ ਇੱਕ ਸਮਾਂ ਬਦਲ ਗਿਆ, ਹੁਣ ਪਹਿਲਾਂ ਵਰਗਾ ਨਹੀਂ ਰਿਹਾ, ਕੰਮਕਾਰਾਂ ਦੇ ਵਿੱਚ ਬੰਦੇ ਨੂੰ ਟਾਈਮ ਹੀ ਨਹੀਂ ਲੱਗਦਾ।
ਹਾਂ
ਇਹ ਤਾਂ ਹੁਣ ਅਸੀਂ ਮੇਲੇ ਆਏ ਸੀ, ਇਹ ਮੇਰਾ ਦੋਸਤ ਸੀ ਮੇਰੇ ਨਾਲ ਕਰਤਾਰਾ।
ਅੱਛਾ।
ਹਾਂ
ਦੇਖ ਭਾਈ ਤੂੰ ਸਿਆਣਾ ਹੈ, ਦੇਖ ਵਰਤੇ ਦੇ ਸਕੀਰੀਆਂ ਤੇ ਜੇ ਨਾ ਵਰਤ ਕੇ ਤਾਂ ਕਦੇ ਕੰਧ ਉੱਲ ਪ੍ਰਦੇਸ ਕਿ ਨਹੀਂ।
ਹੂੰ ਹਾਂ, ਖੈਰ ਹੁੰਦੀ ਤਾਂ ਸਕੀਰੀ ਵਰਤੇ ਤੋਂ ਹੀ ਹੈ, ਪਰ ਬੰਦੇ ਨੂੰ ਤਾਂ ਮਿਲਣਾ ਗਿਲਣਾ ਚਾਹੀਦਾ ਚਾਹੀਦਾ ਹੀ ਹੈ ਹੈ।
ਹਾਂ
ਤੇ ਅਸੀਂ ਆਖਿਆ, ਮੈਂ ਕਿਹਾ ਵੀ ਭਾਈ ਹੁਣ ਜਾਣਾ ਤਾਂ ਮੈਂ ਕਿਹਾ ਵੀ ਇੱਕ ਵਾਰੀ ਮੈਂ ਤਾਂ ਆਪਦੀ ਬੇਬੇ ਨੂੰ ਮਿਲ ਕੇ ਜਾਣਾ ਹੈ।
ਲੈ ਮਾਂ ਸਾਧ ਕੇ ਜੀ ਸਾਧ ਕੇ।
ਨਾਲੇ ਮੈਨੂੰ ਮਾੜੋ ਨੂੰ ਕਿਹਾ ਸੀ ਵੀ ਮੇਰੀ ਗੱਲ ਸੁਣ, ਤੂੰ ਜਾਵੇਂਗਾ ਨਾ ਤਾਂ ਤੁੰਗਲ ਹੀ ਜ਼ਰੂਰ ਜਾ ਕੇ ਆਉਣਾਗਾ।
ਹਾਂ ਲੈ ਇਹੀ ਤਾਂ ਮੋਹ ਪ੍ਰੇਮ ਹੁੰਦਾ ਪੁੱਤ। ਆਏ ਕਰ ਖੜਾ ਨਾ, ਦੁੱਧ 'ਚ ਪੱਤੀ ਪਾ ਕੇ ਲਿਆ, ਤੇ ਨਾਲੇ ਜੇ ਘਰੇ ਕੋਈ ਮਿੱਠਾ ਪਿਆ, ਕੋਈ ਲੱਡੂ ਗੁਲਾਬ ਜਾਮੁਨ ਪਈ ਉਹ ਵੀ ਲਿਆ।
ਚੱਲ ਭਾਬੀ, ਆਪਾਂ ਚੱਲਦੇ ਆਂ।
ਬਣਾ ਲੈ ਬਣਾ ਲੈ ਤਕੜੀ ਜਿਹੀ ਚਾਹ। ਹਾਂ ਇਹ ਕਿਹੜਾ ਦੁੱਧ ਦਾ ਘਾਟਾ।
ਹੋਰ ਨਹੀਂ ਨਹੀਂ, ਕੋਈ ਗੱਲ ਨਹੀਂ, ਚਾਹ ਤਾਂ ਪੀ ਲਾਂਗੇ ਫਿਰ। ਉਹ
ਉਹ ਤੂੰ ਬੇਬੇ ਫਿਕਰ ਨਾ ਕਰ, ਮੈਂ ਪ੍ਰਾਹੁਣੇ ਵਾਸਤੇ ਪਹਿਲਾਂ ਹੀ ਲਿਆਈ ਬੈਠਾ ਦੇਸੀ ਦਾਰੂ ਤੇ ਅੰਗਰੇਜ਼ੀ ਦਾਰੂ, ਅੱਜ ਪ੍ਰਾਹੁਣੇ ਨੂੰ ਦੋਵੇਂ ਪਿਆਵਾਂਗੇ।
ਮੈਂ ਕੱਲੀ ਦਾਰੂ ਵੀ ਆਏਗਾ, ਬੋਕ ਬੋਕ ਬਣਾ ਲੈ ਪਰਾਉਣੇ ਵਾਸਤੇ।
ਉਹ ਪ੍ਰਾਹੁਣੇ ਵਾਸਤੇ ਬੋਕ ਵੀ ਵੱਢਾਂਗੇ, ਬਸ ਜਾਣਾ ਹੀ ਸੀ ਸ਼ਹਿਰ ਮੈਂ।
ਚੱਲ ਠੀਕ ਆ।
ਉਹ ਮੈਂ ਕਿਹਾ ਸੀ ਨਾ ਵੀ ਆਏ ਭਾਈ ਮੇਰੀ ਸੇਵਾ ਪੂਰੀ ਕਰਨਗੇ, ਇਹ ਤਾਂ ਮੇਰੇ ਹੀ ਬੇਬੇ ਆ, ਲਾਡਲਾ ਪ੍ਰਾਹੁਣਾ ਮੈਂ ਇਹਨਾਂ ਦਾ।
ਹਾਂ ਹੋਰ ਕੀ।
ਹੋਰ ਪ੍ਰਾਹੁਣਾ ਘਰ ਬਾਰ ਠੀਕ ਆ, ਫਸਲਬਾੜੀ ਠੀਕ ਆ?
ਹਾਂ ਹਾਂ, ਮੈਂ ਕਿਹਾ ਫਸਲ ਸਾਰੀ ਓਕੇ ਖੜੀ ਐ, ਤੂੰ ਦੱਸ।
ਨੀ ਲਿਆ ਚਾਹ ਪਾਣੀ ਲੈ।
ਹਾਂ,
ਉਹ ਦੇਖ ਲੈ ਪੁੱਤ, ਹੁਣ ਤੂੰ ਟਾਰ ਨਾਲ ਬਹਿ ਕੇ ਪੀ ਚੰਗਾ।
ਨਾ ਨਾ ਨਾ।
ਮੇਰੇ ਤਾਂ ਐ ਵੀ ਜਵਾਈ ਨੂੰ ਗਲ ਤੱਕ ਭਰ ਦਿਆ ਖਵਾ ਖਵਾ ਕੇ।
ਲੈ ਬੇਬੇ।
ਲੈ ਪੀਓ ਭਾਈ ਚਾਹ।
ਹਾਂ ਹਾਂ
ਖਵਾ ਭਾਈ ਉਹਦੇ ਬਾਈ ਨੂੰ।
ਮੈਂ ਖਵਾਉ ਬੀਬੀ ਆਪਣੇ ਹੱਥੀ ਆਪਣੇ ਲਾਡਲੇ ਜੀਜੇ ਨੂੰ ਰਸਗੁੱਲਾ।
ਲੈ ਖਵਾ ਦੇ, ਖਵਾ ਦੇ।
ਹੈ ਰਸਗੁੱਲਾ।
ਬਾਈ ਕੀ ਹੋ ਗਿਆ ਬਾਈ?
ਕੁਛ ਨਹੀਂ ਕੁਛ ਨਹੀਂ,
ਕਿੰਨੀ ਕੁ ਦੂਰ ਰਹਿ ਗਿਆ ਯਾਰ?
ਬਸ ਆ ਹੀ ਗਏ ਆ। ਉਹ ਸਾਹਮਣੇ ਆਏ ਮੁੜ ਕੇ, ਉਹ ਸਾਹਮਣੇ ਪਿੰਡ ਆਗਾ। ਆ ਜਾ ਆ ਜਾ, ਚੱਲ ਬਈ ਚੱਲ ਚੱਲ ਆ ਜਾ।
ਚੱਲ।
ਉਹ ਮੈਨੂੰ ਲੱਗਦਾ ਸਾਲਾ ਆਪਣਾ ਪ੍ਰਾਹੁਣਾ ਆਉਂਦਾ।
ਵੇ ਹਾਂ ਲੈ, ਉਹ ਤਾਂ ਸਾਵਾਂ ਹੀ ਤੁਰਿਆ ਆਉਂਦਾ। ਕੰਮ ਕਰਨਾ ਪੈ ਆਇਆ ਪੁੱਤ, ਪ੍ਰਾਹੁਣਾ ਮਿਲ ਗਿਆ।
ਸਤਿ ਸ੍ਰੀ ਅਕਾਲ ਬੇਬੇ।
ਵਾਹ ਵਾਹ ਦੇ, ਸਤਿ ਸ੍ਰੀ ਅਕਾਲ ਭਾਈ, ਦੋ ਵਾਰ ਸਤਿ ਸ੍ਰੀ ਅਕਾਲ। ਬਾਲਾ ਸੋਹਣਾ ਲੱਗਦਾ ਵੇ, ਨੂਰ ਹੀ ਨੂਰ ਆ ਚਿਹਰੇ ਤੇ।
ਐ ਕਰ ਸਾਈਕਲ ਉੱਥੇ ਲਾ ਦੇ, ਦੋਸਤ ਆ ਮੇਰਾ।
ਅੱਛਾ ਕੋਈ ਨਹੀਂ, ਇਹ ਵੀ ਘਰ ਦਾ ਮੁੰਡਾ ਹੀ ਆ।
ਹਾਂ, ਮੇਲਾ ਦੇਖਣ ਆਏ ਸੀ। ਲਾ ਦੇ ਲਾ ਦੇ ਲਾ ਦੇ ਉੱਥੇ ਸਾਈਕਲ ਲਾ ਦੇ।
ਕੋਈ ਕੋਈ ਲੱਗ ਲੱਗ ਪਤਾ ਤੇ ਲੈ ਗੱਲ ਕਰਕੇ ਲੈ ਜਾ। ਬਾਹਰ ਨੂੰ ਬਾਹਰ ਬਾਹਰ ਦੇ।
ਹੋਰ ਦੱਸ ਬੇਬੇ, ਠੀਕ ਠਾਕ ਹੈ?
ਨਾ ਜਮਾ ਮੈਂ ਤੇ ਕੋਲ ਯਾਰ ਕੀ ਆ।
ਚਲੋ ਤਾਂ ਵਧੀਆ ਗੱਲ ਹੈ ਨਾ। ਉਹ ਅਸਲ 'ਚ ਗੱਲ ਪਤਾ ਕੀ ਸੀ ਬੇਬੇ, ਮੈਂ ਤੇ ਮੇਰਾ ਦੋਸਤ ਅਸੀਂ ਮੇਲੇ ਤੇ ਗਏ ਸੀ।
ਅੱਛਾ।
ਹਾਂ, ਵਿਸਾਖੀ ਦੇ ਮੇਲੇ ਤੇ ਤਲਵੰਡੀ ਹੈ, ਤੇ ਮੈਂ ਮਾੜਨ ਨੂੰ ਆਖ ਕੇ ਆਇਆ ਸੀ ਵੀ ਕੁਛ ਵੀ ਹੋ ਜੇ ਐਸ ਵਾਰੀ ਤਾਂ ਮੈਂ ਬੇਬੇ ਨੂੰ ਮਿਲ ਕੇ ਆਉਂਗਾ।
ਹਾਂ ਲੈ ਪੁੱਤ, ਲੱਖ ਲੱਖ ਵਾਰੀ ਆਓ, ਤੁਹਾਡਾ ਘਰ ਆ, ਜਦੋਂ ਮਰਜ਼ੀ ਆਓ।
ਹਾਂ ਤੇ ਚੱਲਦੇ ਆ।
ਚਾਹੀਦੇ।
ਮੈਂ ਫੱਟੇ 'ਚ ਸਟਾ ਰੱਖੇ ਆ ਤੇ ਬਾੜ ਬੂੜ ਕਰ ਲੈਣੀ ਸੀ, ਉਹਲਾ ਕਰ ਲੈਣਾ ਸੀ, ਪਾ ਲਾ ਲੈਣਾ ਸੀ ਤਖਤਾ।
ਉਹ ਪ੍ਰਾਹੁਣਾ ਜੀ ਕਿੱਥੇ, ਉਹਦਾ ਖੇਤ ਦਾ ਕੰਮ ਹੀ ਨਹੀਂ ਨਿਬੜਦਾ, ਵਿਹਲੇ ਤਾਂ ਹੋਈਦਾ ਨਹੀਂ, ਕੱਲਾ ਕਹਿਣਾ।
ਅੱਛਾ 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 ਅੱਛਾ,
ਹਾਂ ਭਾਈ, ਇਹ ਕਬੀਲਦਾਰੀ ਬਾਹਲੀ ਵੱਡੀ ਹੈ, ਇਕੱਲਾ ਗਾ ਨਾ।
ਚੱਲ ਕੋਈ ਗੱਲ ਨਹੀਂ, ਆਇਆ ਨਾ ਤੜਕਾ ਤੁੜਕਾ ਲੱਗਿਆ ਹੋਵੇ, ਪਸ਼ੂ ਨੂੰ ਤਾਂ ਬਾੜ ਜੀ ਰਹਿੰਦੀ ਆ।
ਹੋਰ ਹਾਂ, ਇਹ ਤਾਂ ਤੇਰੀ ਗੱਲ ਸਹੀ ਹੈਗੀ ਆ।
ਹਾਂ, ਉਹ ਲਾ ਲਈ ਹੁਣ ਤੂੰ।
ਹਾਂ ਨੀ ਕੁੜਗੇ, ਤੇਰਾ ਭਾਈ ਆਇਆਗਾ ਵੀਰਾ।
ਠੀਕ ਹੈ ਠੀਕ ਹੈ।
ਆਹੋ ਤੇਰਾ ਬਾਹੂ ਨੀ, ਤੇਰਾ ਭਾਈ ਆਇਆ, ਚਾਹ ਪਾਣੀ ਲੈ ਕੇ ਆਓ ਭਾਈ ਮੁੰਡੇ ਵਾਸਤੇ। ਨੀ ਵੀਰਾ, ਨੀ ਬਾਹਰ ਆ ਭਾਈ, ਨੀ ਤੇਰਾ ਜੀਜਾ ਜੀ ਆਇਆ।
ਮੈਨੂੰ ਤਾਂ ਪਤਾ ਲੱਗ ਗਿਆ ਸੀ ਬੀਬੀ ਵੀ ਜੀਜਾ ਜੀ ਆਏ ਨੇ। ਸਤਿ ਸ੍ਰੀ ਅਕਾਲ ਜੀਜਾ ਜੀ।
ਸਤਿ ਸ੍ਰੀ ਅਕਾਲ ਬਈ, ਸਤਿ ਸ੍ਰੀ ਅਕਾਲ।
ਮੂੰਹ ਮੱਚ ਗਈ, ਆਏ ਆ ਕੇ ਖੜ ਗਈ ਹੈਗੀ। ਨਹੀਂ ਕੋਈ ਪੱਖੀ ਤੇ ਕੋਈ ਉਹ ਲੈ ਕੇ ਸਰਾਣਾ, ਨਹੀਂ ਤਾਂ ਬਰਾਟ ਮਾਲ ਮੱਚੀ ਜਾਊਗਾ। ਕਹੂਗਾ ਮੈਂ ਮੇਰੇ ਕੋਲ ਬਾਗ ਵੀ ਹੈ, ਮੇਰੇ ਕੋਲ ਫੁਲਕਾਰੀਆਂ, ਮੇਰੇ ਕੋਲ ਪੱਖੀਆਂ, ਮੇਰੇ ਕੋਲ ਕਿੰਨਾ ਕੁਛ ਆ, ਤੁਸੀਂ ਤਾਂ ਕਲਚਰ ਨਹੀਂ ਦਿਖਾਉਂਦੇਗਾ। ਤੇ ਹੋਰ ਕੀ,
ਹਾਂ,
ਹੁਣੀ ਲੈ ਕੇ ਆਈ ਬੀਬੀ ਮੈਂ।
ਲਿਆ ਭਾਈ ਮੁੜ ਕੇ ਰੁੱਸਦਾ ਫਿਰੂਗਾ।
ਆਹ ਨਾਲੇ ਆਇਆ ਨਾ ਭਾਈ, ਕਲਚਰ ਤਾਂ ਫਿਰ ਦਿਖਾਉਣਾ ਹੀ ਚਾਹੀਦਾ। ਜਦੋਂ ਅਗਲੇ ਨੇ ਪੈਸੇ ਲਾਏ ਆ ਫਿਰ ਤਾਂ ਕਹੂਗਾ ਵੀ ਭਾਈ ਆਹ ਚੀਜ਼ ਵੀ ਮੇਰੀ ਦਿਖਾਓ, ਆਹ ਚੀਜ਼ ਵੀ ਮੇਰੀ ਦਿਖਾਓ।
ਆ ਤੇ ਹੋਰ ਕਿਤੇ ਅਗਲਾ ਕੰਧਾਂ ਕੋਲਾ ਸਭ ਤੇ ਪਵਾ ਹੁੰਦਾ ਤਾਂ।
ਮੈਂ ਕਿਹਾ ਮੰਜੇ ਤੇ ਵੀ ਪੂਰਾ ਰੰਗ ਚੜਾ ਦਿੰਦਾ।
ਲੈ ਹੋਰ ਵੇਖ ਲੈ, ਥੱਲੇ ਬਾਗ ਉਸਾਈ ਬੈਠੀਆਂ।
ਆਹੀ ਹੁੰਦਾ, ਇਹ ਤਾਂ ਕਿਸੇ ਕਿਸੇ ਨੂੰ ਸ਼ੌਕ ਹੁੰਦਾ ਬੇਬੇ।
ਆ ਲੈ ਬੀਬੀ,
ਓ ਲੈ ਪੱਖੀ ਦੇ ਦਿੱਤੇ ਬਾਈ ਨੂੰ।
ਹਾਂ ਨਾ ਹੁਣ ਸਾਡੇ ਤਾਂ ਕੀ ਕੀ ਕਰਨੀ, ਮੈਨੂੰ ਸਾਹਮਣੇ ਰੱਖ ਦਿਓ ਐਂ ਕਰਕੇ।
ਆ ਲਓ।
ਲੈ ਦਿਖਾ ਦੇ ਭਾਈ ਦਰਸ਼ਕਾਂ ਨੂੰ।
ਚੱਲ ਕੋਈ ਗੱਲ ਨਹੀਂ। ਅੱਛਾ, ਤੇ ਕੁੜੀ ਤਾਂ ਕਿੱਡੀ ਵੱਡੀ ਹੋ ਗਈ ਹੈ।
ਲੈ ਹੋਰ ਆਣਾ।
ਤੇ
ਇਹ ਸੱਚ ਦੱਸਣਾ ਭੁੱਲ ਗਈ, ਆਪਣੇ ਚਰਨੇ ਨੂੰ ਵਿਆਹੇ ਨੂੰ ਦੋ ਵਰੇ ਹੋ ਗਏ ਤੇ ਉਹਦੀ ਬਹੂ ਆ ਚਰਨੋ, ਇਹਦਾ ਨਾਮ ਚਰਨੋ ਵਾਲਾ।
ਅੱਛਾ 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 ਅੱਛਾ, ਚੱਲ ਵਧੀਆ ਗੱਲ ਆ, ਸੰਜੋਗ ਮਿਲ ਗਏ ਇੱਕੋ ਥਾਂ ਤੇ ਹੈ, ਰਾਸੀ ਵੀ ਮਿਲ ਗਈ, ਨਾਲੇ ਚਰਨੋਂ ਨਾਲ ਚਰਨਾ ਮਿਲ ਗਿਆ ਹਨਾ।
ਆਹੋ ਹਾਂ, ਹੋਰ ਕੀ।
ਚਲੋ ਵਧੀਆ ਹੋ ਗਿਆ। ਤੇ ਉਹ ਮਤਲਬ ਕੁਛ
ਹਾਂ ਆਹ ਲਿਆ ਕੁੜਕਾ ਵੇ ਮੁੰਡਿਆ, ਲਿਆ ਵੀ ਲਿਆ ਵੀ ਕੁਝ ਕੁਝ ਪਾ ਦੇ।
ਲੈ ਬੀਬੀ, ਮੈਂ ਲਿਆਈ ਆ ਸ਼ੱਕਰ ਦੀ ਤਰਦਾ ਤਰਦਾ ਦੇਸੀ ਘਿਓ ਪਾ ਕੇ। ਚੱਲ ਭਾਬੀ।
ਆ ਨੀ ਬੂਰਾ ਖੰਡ ਲਿਆਈ, ਸ਼ੱਕਰ ਕਹੀ ਜਾਂਦੀ ਆ, ਇਹਨੂੰ ਤਾਂ ਨਹੀਂ ਪਤਾ ਵੀ ਸ਼ੱਕਰ ਤੇ ਬੂਰਾ ਖੰਡ ਕੀ ਹੁੰਦੀ ਆ।
ਅੱਛਾ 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 ਅੱਛਾ, ਫਿਰ ਚੱਲ ਆਇਆ ਨਾ ਉਹ ਕੁੜੀ ਨੂੰ ਵੀ ਕੁਛ ਮੰਗਾ ਲੈਂਦੇ
ਜਵਾਕੜੀ ਆ ਹਲੇ। ਆਹੋ ਤੂੰ ਆਇਆ ਕਰ, ਪ੍ਰਾਹੁਣੇ ਦਾ ਜਲੂਸ ਕੱਢ ਦੇ
ਹੈਂ।
ਨਾ ਪੁੱਤ, ਮੇਰਾ ਮਤਲਬ ਹੈ ਜੂਸ ਕੱਢ ਕੇ ਪਿਆ।
ਕਾਹਦਾ ਬੇਬੇ?
ਲਾ ਜੂਸ ਕਾਹਦਾ ਹੁੰਦਾਗਾ? ਇਮਲੀ ਦਾ ਤੇ ਆਲੂ ਖਾਰ ਦਾ। ਆਏ ਕਰੀ ਵਿੱਚ ਦੋ ਫੜੇਵੇਂ ਪਾ ਲਈ। ਹੋਰ ਛੋਟੇ ਵਰਗਾ ਪ੍ਰਾਹੁਣਾ ਸਾਡਾ।
ਇਹੋ ਜਿਹਾ ਜੂਸ ਅਸੀਂ ਤਾਂ ਕਦੇ ਪੀਤਾ ਨਹੀਂ, ਪਰ ਚੰਗਾ ਹੀ ਹੋਊ ਜੇ ਤੁਸੀਂ ਪਿਆਓਗੇ ਤਾਂ।
ਆਏ ਕਰੀ ਵਿੱਚ ਕਰੇਲਾ ਨਿਚੋੜ ਲਈ ਮਾੜਾ ਜਿਹਾ,
ਅੱਛਾ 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 ਅੱਛਾ।
ਚੁਟਕੀ ਕਰੇਲੇ ਚ ਪਾ ਲਈ।
ਹਾਂ ਪ੍ਰਾਹੁਣਾ, ਉਹ ਤੂੰ ਵੀ ਸਾਲਾ ਸਾਹਿਬ ਸਾਡੇ ਵਾਸਤੇ ਸੇਵਾ ਪਾਣੀ ਕਰ, ਤੂੰ ਵੀ ਜਾ ਕੇ ਦੇਖ ਖਵਾ ਪਿਆ।
ਮੈਂ ਲੈ ਕੇ ਆਉਣਾ ਪ੍ਰਾਹੁਣੇ ਵਾਸਤੇ ਠੰਡਾ ਬੱਤਾ।
ਅੱਛਾ, ਤਾਂ ਪ੍ਰਾਹੁਣੇ ਵਾਸਤੇ ਠੰਡਾ ਬੱਤਾ ਹੀ ਲੈ ਕੇ ਆਏਗਾ। ਉਹ ਯਾਰ ਮੈਂ ਇਸ ਘਰ ਦਾ ਜਵਾਈ ਭਾਈ ਆ, ਉਹ ਕੋਈ ਘਰ ਦੀ ਕੱਢੀ ਜਾਂ ਫਿਰ ਗਰੇਜੀ ਗਰੂਜੀ ਲਿਆ।
ਉਹ ਲੈ ਕੇ ਆਉਣਾ ਪ੍ਰਾਹੁਣਾ ਜੀ, ਨਾਲੇ ਬੋਕ ਲੈ ਕੇ ਆਉਣਾ, ਨਾਲੇ ਦੇਸੀ ਦਾਰੂ।
ਲਾ ਬੋਕ ਬੂਕ ਕੋਈ ਨਹੀਂ, ਕੋਈ ਤਾਂ ਪ੍ਰਾਹੁਣੇ ਨੂੰ ਫਰੇਵਾ ਤਾਂ ਨਹੀਂ ਕਰਾਉਣਾ। ਆ ਕਰਾ ਨੀ ਕੁੜਕਾ, ਮਟਰ ਪਨੀਰ ਬਣਾ ਲੈ। ਆਹੋ ਨੀ ਮਿਰਚਾਂ ਘੱਟ ਪਾਇਆ, ਹੋਰ ਕਿਤੇ ਪ੍ਰਾਹੁਣੇ ਨੂੰ ਹੱਗਣ ਗਏ ਨੀ ਚੂਲੇ ਲੜਨ ਲੱਗ ਜਾਣ।
ਉਹ ਕੋਈ ਗੱਲ ਨਹੀਂ ਬੇਬੇ, ਮੈਂ ਚਨੂਏ ਲੜਾ ਲੂੰਗਾ, ਪਰ ਤੁਸੀਂ ਮੈਨੂੰ ਮਟਰ ਪਨੀਰ ਦੀ ਥਾਂ ਤੇ ਲੋਕ ਹੀ ਖਵਾਇਓ।
ਆ ਦੇਖ ਲਾ, ਬੜਾ ਚਲਾਕ ਆ ਮਾਰ ਕਾ।
ਕੁਛ ਹੁਣ ਖਵਾਉਂਗੇ ਪਿਆਉਂਗੇ ਵੀ ਕਿ ਬਸ ਗੱਲਾਂ?
ਅੱਲਾ ਖਵਾਉਂਦੇ ਪੁੱਤ। ਨੀ ਬਾਹੂ ਲਿਆ ਭਾਈ ਕੁਛ ਦੁੱਧ ਪੱਤੀ ਪਾ ਲਿਆ।
ਅੱਛਾ ਅੱਛਾ ਅੱਛਾ।
ਨਾ ਅੱਜ ਜੂਸ ਲੈ ਕੇ ਆ। ਆਹੋ
ਹਾਂ ਹਾਂ, ਅੱਛਾ।
ਲੈ ਬੇਬੇ, ਲੈ ਬੀਬੀ ਬੁਰਾ ਖੰਡ। ਮੈਂ ਜੀਜਾ ਜੀ ਨੂੰ ਆਪਣੇ ਹੱਥਾਂ ਨਾਲ ਖਵਾਉਂਗੀ ਬੁਰਾ ਖੰਡ।
ਹਾਂ ਖਵਾ ਦੇ ਖਵਾ ਦੇ ਪੁੱਤ।
ਹਾਏ, ਪੂਰਾ ਠੰਡਾ ਦੇਸੀ ਘਿਓ ਵਾਲੀ।
ਆ।
ਬਾਈ ਚੈਨ ਉਤਰ ਗਈ।
ਹਾਂ, ਅੱਛਾ, ਬਸ ਬਸ ਆ ਹੀ ਗਏ ਆਪਾਂ ਹੁਣ। ਉਹ ਸਾਹਮਣੇ ਦਾ ਘਰ ਰਹਿ ਗਿਆ, ਚੱਲ ਆ ਆ ਜਾ ਆ ਜਾ ਆ ਜਾ। ਓਏ ਆ ਜਾ ਛੇਤੀ ਹੁਣ,
ਉਹ ਬਸ ਚੜ ਗਈ, ਚੜ ਗਈ।
ਛੇਤੀ ਆ। ਉਹ ਸਾਹਮਣੇ ਦਾ ਘਰ ਰਹਿ ਗਿਆ, ਹੁਣ ਤੇਰੀ ਚੈਨ ਲੈ ਗਈ। ਆ ਜਾ ਆ ਜਾ, ਆ ਜਾ।
ਆ ਜਾ ਆ ਜਾ
ਆ ਬੇਬੇ, ਆ ਬੇਬੇ,
ਲੈ ਨੀ
ਓ
ਆ ਮੇਰਾ ਸਾਲਾ ਪ੍ਰਾਹੁਣਾ ਜਿਹਾ ਫੇਰ ਆ ਗਿਆ।
ਵੇ ਕਿੱਥੋਂ ਤੇਰਾ ਦਾਦੇ ਮਗਾਉਣਾ?
ਲੈ ਨੀ ਬੇਬੇ ਨੂੰ ਗੋਲੀਆਂ ਦੇ ਦੇ। ਲੈ ਬੇਬੇ, ਗੋਲੀਆਂ ਲੈ ਲਾ।
ਨਹੀਂ ਤੂੰ ਢੂਆ ਮਾਰ ਗੋਲੀਆਂ ਦਾ, ਹੁਣ ਦੇਖ ਕੇ ਤਾਂ ਮੇਰਾ ਫਿਰ ਦੁਬਾਰੇ ਸਿਰ ਦੁਖਣ ਲੱਗ ਗਿਆ।
ਆ ਜਾ। ਹਾਂ, ਘਰੇ ਆ ਗਿਆ। ਆਉਂਦੇ ਆਉਂਦੇ ਫਿਰ ਬਾਈ, ਆਉਂਦੇ ਆ ਚਰਨੇ ਬਾਈ, ਬੇਬੇ, ਓ ਚਰਨੇ ਬਾਈ, ਓ ਮੈਂ ਆ। ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਪਰੇ ਨੂੰ ਆ ਕੇ ਬੈਠੀ, ਮੈਨੂੰ ਤਾਂ ਡਾਕਟਰ ਨੇ ਜਵਾਬ ਦਿੱਤਾ ਵੀ ਕਿਸੇ ਓਪਰੇ ਬੰਦੇ ਦੇ ਕੋਲ ਨਹੀਂ ਬਿਠਾਉਣਾ।
ਅੱਛਾ ਅੱਛਾ ਅੱਛਾ, ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀਜਾ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇਹ ਦੋਸਤ ਆ ਮੇਰਾ।
ਠੀਕ ਆ, ਕੋਈ ਨਹੀਂ।
ਤੂੰ ਕਿਵੇਂ ਬੜੇ ਤਾਪ ਜਿਹੜਾ ਹੀ ਬੈਠੀ ਆ?
ਬੇ ਮੈਂ ਤਾਂ ਘੋਰ ਨਾ ਹੋਇਆ ਪਿਆ।
ਹੈ ਕੋਰਨਾ?
ਕੋਰਨਾ ਨਹੀਂ ਜੀਜਾ ਜੀ, ਕੋਰਨਾ ਕੋਰਨਾ ਕਹਿੰਦੀ ਹੈ ਬੀਬੀ।
ਇਹ ਕੋਰਨਾ ਕਿਹੜੀ ਬਿਮਾਰੀ ਹੁੰਦੀ ਹੈ? ਸਾਨੂੰ ਤਾਂ ਪਤਾ ਨਹੀਂ ਇਸ ਬਿਮਾਰੀ ਬਾਰੇ।
ਵੇ ਤੁਹਾਡੇ ਤਾਂ ਆਉਣ ਵਾਲੇ ਤੀਹ ਪੈਂਤੀ ਸਾਲਾਂ ਬਾਅਦ ਤੁਹਾਡੇ ਪਿੰਡ ਕੰਨੀ ਆਊਗੀ।
ਅੱਛਾ, ਚਲ ਕੋਈ ਗੱਲ ਨਹੀਂ, ਆ ਜੂਗੀ, ਦੇਖੀ ਜਾਊਗੀ ਜਦੋਂ ਆਊਗੀ। ਅਸੀਂ ਪ੍ਰਾਹੁਣੇ ਧਰਾਉਣੇ ਆ, ਸਾਡੇ ਵਾਸਤੇ ਕੋਈ ਚਾਦਰ ਚੁੱਦਰ ਵਿਛਾ ਦਿੰਦੇ ਕੋਈ ਭਾਈ।
ਚਾਦਰ ਨਾ ਕਿਤੇ ਤੈਨੂੰ ਗਦੈਲਾ ਵਿਛਾਵਾ ਸ਼ਨੀਲ ਦਾ।
ਚੱਲ ਕੋਈ ਗੱਲ ਨਹੀਂ, ਫਿਰ ਕੀ ਹੁੰਦਾਗਾ, ਆਪਾਂ ਹੀ ਬੈਠ ਜਾਂਗੇ। ਬੁੱਢੀ ਐ ਕਰ, ਸਰਾਣਾ ਲੈ ਕੇ ਆ ਉਧਰੋਂ।
ਬੀਬੀ, ਮੇਰੇ ਤੋਂ ਨਹੀਂ ਲਿਆ ਜਾਂਦਾ ਕੋਈ ਸਰਾਣਾ ਸਰੂਣਾ, ਉਹ ਤਾਂ ਬਿਸਤਰੇ ਥੱਲੇ ਦੱਬਿਆ ਪਿਆ ਹੋਣਾ।
ਚੱਲ ਕੋਈ ਨੀ, ਆ ਝੋਲਾ ਜਿਹਾ।
ਅੱਛਾ, ਕੇਲੇ ਫਲ ਗਿਆ।
ਨਹੀਂ, ਉਹ ਤਾਂ ਮੈਂ ਲੈ ਕੇ ਨਹੀਂ ਆਇਆ ਬੇਬੇ, ਇਹ ਤਾਂ ਲੀੜੇ ਆ ਮੇਰੇ।
ਚੱਲ ਕੋਈ ਨਹੀਂ, ਰਹਿਣ ਦੇ। ਮੈਂ ਝੋਲਾ ਹੈਗਾ ਇਹ ਚੱਕੀ ਫਿਰਦਾ, ਇਹ ਵੀ ਲਾ ਲਾ ਢੋ।
ਭਾਈ ਅਸੀਂ ਪ੍ਰਾਹੁਣੇ ਧਰਾਉਣੇ ਆਏ ਆ, ਪਾਣੀ ਪੂਣੀ ਲਿਆ ਦਿਓ ਸਾਨੂੰ।
ਆ ਪਾਣੀ ਲਿਆ ਦੇ ਉੱਥੋਂ ਨਲਕੇ ਦਾ।
ਲਿਆਓ ਭਾਈ, ਪਾਣੀ ਲਿਆਓ। ਹਾਂ, ਕੋਈ ਨਹੀਂ ਕੋਈ ਨਹੀਂ। ਤੇ ਉਹ ਨਾ ਮੈਂ ਤਾਂ ਮੇਲੇ ਤੇ ਆਇਆ ਸੀਗਾ ਬੇਬੇ। ਹਾਂ, ਉਹ ਇੱਧਰ ਨਾਲ ਮੇਲੇ ਤੇ ਆਇਆ ਸੀ ਮੇਰਾ ਦੋਸਤ ਸੀ ਨਾਲ, ਮਹਾ ਬੇਬੇ ਕੋਲ ਜਾ ਕੇ ਆਉਣੇ ਆ, ਮੇਰੀ ਹਿੱਚ ਨਾ ਬੇਬੇ ਦਾ। ਨਾਲੇ ਮਾੜੋ ਨੇ ਮੈਨੂੰ ਆਪ ਕਿਹਾ ਸੀ ਵੀ ਬੇਬੇ ਕੋਲ ਤਾਂ ਜਾ ਕੇ ਆਈ।
ਵੇ ਸੱਚ ਕੁੜੀ ਨੂੰ ਲਿਆਉਂਦਾ, ਕੱਲਾ ਹੀ ਆ ਗਿਆ।
ਉਹ ਫਿਰ ਚਲੋ ਕੋਈ ਭਾਈ, ਅਸੀਂ ਦੋ ਜਣੇ ਆ, ਗਲਾਸ ਇੱਕ ਲੈ ਕੇ ਆਈ ਆ।
ਲਿਆਉਣੀ ਆ।
ਚੱਲ ਕੋਈ ਗੱਲ ਨਹੀਂ, ਲੈ ਆਂਦੀ ਆ। ਤੂੰ ਪੀ, ਕੋਈ ਗੱਲ ਨੀ।
ਪੀ ਲਾ ਬਾਈ।
ਉਹ ਪੀ ਲੈ, ਪੀ ਲੈ, ਤੈਨੂੰ ਭੁੱਖ ਲੱਗੀ ਹੈ? ਪੀ ਲਾ। ਉਹ ਪੀ ਲੈ, ਪੀ ਲੈ, ਪੀ ਲੈ, ਕੋਈ ਨੀ, ਕੋਈ ਨੀ। ਉਹ ਆਇਆ ਨਾ ਮਾੜੋ ਦਾ ਤਾਂ ਫਿਰ ਔਖਾ ਸੀ, ਘਰੇ ਕੰਮ ਸੀ। ਇਸ ਤਾਂ ਮੇਲੇ ਤੇ ਆਏ ਸੀ ਦੋਸਤ ਮੇਰਾ, ਮੈਂ ਕਿਹਾ ਬੇਬੇ ਨੂੰ ਮਿਲ ਕੇ ਆਉਣੇ ਆ। ਤੇਰੇ ਨੇ ਹਾਂ ਮੈਂ ਹੇਜਿਆ ਪਿਆ ਸੀ, ਪਰ ਮੈਂ ਤਾਂ ਤੁਹਾਨੂੰ ਵਿਆਹ ਦਾ ਕਹਿਣ ਆਇਆ ਸੀਗਾ, ਮੁੰਡੇ ਦਾ ਵਿਆਹ ਧਰ ਲਿਆ ਨਾ।
ਲੈ ਵਧਾਈਆਂ ਵਧਾਈਆਂ ਵਧਾਈਆਂ।
ਤੁਹਾਨੂੰ ਵੀ
ਹਾਂ ਵੇ, ਤੇਰੇ ਤਾਂ ਕੋਈ ਮੁੰਡਾ ਹੀ ਹੈ ਨਹੀਂ।
ਮੇਰੇ ਮੁੰਡੇ ਦਾ ਨਹੀਂ ਜੀ, ਅਸਲ 'ਚ ਵੱਡੇ ਭਰਾ ਦੇ ਮੁੰਡੇ ਦਾ ਵਿਆਹ ਧਰਿਆ ਨਾ, ਉਹਦੇ ਵਾਸਤੇ ਤੁਹਾਨੂੰ ਕਹਿਣ ਵਾਸਤੇ ਆਇਆ ਸੀ ਮੈਂ।
ਅੱਛਾ, ਸਾਡੇ ਵੱਲ ਵੀ ਇਹਨਾਂ ਨੂੰ ਵਧਾਈਆਂ ਦੇ ਦੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਹਾਂ
ਚਲ ਠੀਕ ਆ, ਜੇ ਆ ਕੇ ਤਾਂ ਬਹਿ ਜਾ।
ਚੱਲ ਕੋਈ ਗੱਲ ਨਹੀਂ, ਬਣਾ ਲੈਂਦੇ, ਬਣਾਉਣਗੇ ਦਾਲ ਪਾਣੀ, ਹੁਣ ਬਣਾ ਲੈਂਦੇ ਨੇ ਰੋਟੀ ਦਾ। ਦੇਖੋ ਮੇਰੇ ਕਸਮ ਬਾਹਲੀ ਖੇਚਲ ਨਾ ਕਰਿਓ, ਦਾਲ ਪਾਣੀ ਫਿਰ ਤੁਸੀਂ ਐ
ਨੀ ਬਾਹੂ, ਐ ਕਰਨੀ, ਦਾਲ ਧਰ ਲਓ ਪ੍ਰਾਹੁਣੇ ਵਾਸਤੇ, ਰੋਟੀ ਖਾ ਲੂਗਾ।
ਦਾਲ ਤਾਂ ਕੀ ਚੰਗੀ ਲੱਗਦੀ ਜੀ, ਦਾਲ ਤਾਂ ਤੁਸੀਂ ਰਹਿਣ ਹੀ ਦਿਓ।
ਜਾ ਚਰਨੋ, ਚਾਰ ਨਾਲ ਰੋਟੀ ਲਿਆ ਦੇ ਇਹਨੂੰ।
ਚਾਰ ਤਾਂ ਕੀ ਚੰਗਾ ਲੱਗੂਗਾ ਜੀ, ਫਿਰ ਤੁਸੀਂ ਦਾਲ ਹੀ ਧਰ ਲਓ।
ਨਾ ਬੇ ਫੋਟ, ਪ੍ਰਾਹੁਣਾ ਹੁਣ ਚਾਹ ਨਾਲ ਰੋਟੀ ਖਾਊਗਾ? ਐ ਕਰਨੀ ਬਾਹੂ, ਦਾਲ ਧਰ ਲਾ।
ਲੈ ਹੁਣ ਮੇਰਾ ਲਾਡਲਾ ਜੀਜਾ ਦਾਲ ਖਾਂਦਾ ਸੋਹਣਾ ਲੱਗੂ? ਮੈਂ ਬਣਾਨੀ ਆ ਕੱਦੂ ਦੀ ਸਬਜ਼ੀ।
ਨਹੀਂ, ਕੱਦੂ ਕੀ ਚੰਗਾ ਲੱਗੂ? ਉਹ ਕੱਲ ਵਾਲਾ ਸਾਗ ਪਿਆ ਨਾ, ਉਹ ਚ ਮੱਖਣੀ ਧਰ ਤੇ ਮਾਰ ਇਹਦੇ ਮੱਥੇ।
ਨਹੀਂ ਹੁਣ ਤੁਸੀਂ ਇਹਨੂੰ ਕੱਲ੍ਹ ਵਾਲੇ ਸਾਗ ਨਾਲ ਰੋਟੀ ਖਵਾਉਂਗਾ? ਐ ਕਰੋ, ਫੂਕਾਂ ਦੀ ਚਟਨੀ ਰੱਖ ਲਓ, ਸਾਰੇ ਸਬਜ਼ੀ ਲੈ ਲਓ।
ਯਾਰ ਚਰਨੇ ਕੀ ਕਰੀ ਜਾਣਾ ਯਾਰ ਤੂੰ? ਮੇਰਾ ਦੋਸਤ ਮੇਰੇ ਨਾਲ ਆ ਯਾਰ, ਸਾਡੀ ਬੇਇੱਜ਼ਤੀ ਕਰਾਂਗਾ? ਹੁਣ ਭਲਾ ਦੀ ਮੈਂ ਇਸ ਘਰ ਦਾ ਜਵਾਈ ਭਾਈ ਆ ਹੈ, ਤੇ ਮੈਂ ਚਾਰ ਨਾਲ ਰੋਟੀ ਖਾਂਦਾ ਚੰਗਾ ਲੱਗੂਗਾ ਹੈ? ਸਾਡੇ ਵਾਸਤੇ ਕੋਈ ਮੀਟ ਵਰਗੇ ਦਾ ਕਰ ਲੈਂਦੇ।
ਹਾਏ ਹੋ ਗਈ, ਹਾਏ ਮੈਂ ਆ ਕੀ ਕਰਤਾ? ਹਾਏ ਹਾਏ, ਮੈਂ ਤਾਂ ਇੰਟਰਸਟ ਕਰਤਾ ਮੈਂ, ਤੂੰ ਮੀਟ ਤਾਂ ਨਾ ਕੇ ਲੈ ਲਿਆ। ਹਾਏ ਵੇ, ਹਾਏ ਵੇ, ਤਸਵੀਰ ਕੀ ਕਰਦਾ ਦੇ। ਹਾਏ ਹਾਏ ਵੇ, ਤੇਰਾ ਬੇੜਾ ਵੇ ਜਹਾਜ਼ ਦਾ। ਹਾਏ ਵੇ, ਹਾਏ ਵੇ, ਹਾਏ ਤੂੰ ਮੀਟ ਮੀਟ ਕਰਦਾ।
ਬੇਬੇ,
ਪਰਸੋਂ ਬਾਬਾ ਜੀ ਦੀ ਲੱਗ ਤੇ ਨਹੀਂ। ਹਾਏ ਹਾਏ, ਮੇਰੇ ਹੱਥ ਲਗਾ
ਆ ਪ੍ਰਾਹੁਣੇ ਕੀ ਕਰਦਾ ਆ? ਸਾਡੀ ਬੇਬੇ ਮਰਨ ਵਰਗੀ ਕਰਦੀ ਹੁੰਦਾ
ਸੌਰੀ
ਹੈਗਾ ਹੁਣ ਇੱਥੇ।
ਵੇ, ਇਹਨੂੰ ਘਰੋਂ ਬਾਹਰ ਕੱਢ ਦਿਓ ਵੇ। ਵੇ ਮੈਂ ਤਾਂ ਦੁਬਾਰੇ ਨਹਾਉਣ ਵਾਲੀ ਕਰਤੀ ਵੇ। ਹਾਏ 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 ਹਾਏ
ਬੇਬੇ, ਠੀਕ ਹੈ ਤੂੰ?
ਵੇ ਕਿੱਥੇ ਠੀਕ ਆ ਵੇ? ਵੇ ਮੈਂ ਤਾਂ ਵੇ ਚੁੰਡੀ ਵਾਲੇ ਬਾਬੇ ਦਾ ਵੇ ਤਵੀਤ ਪੀਤਾ ਹੋਇਆ ਸੀ ਵੇ, ਤਾਂ ਤਾਂ ਮੇਰੇ ਧਰਮ ਭ੍ਰਿਸ਼ਟ ਕਰਤਾ ਵੇ। ਮੈਂ ਤੂੰ ਮੀਟ ਕਿਆ ਬੋਲਿਆ ਵੇ? ਵੇ ਹੁਣ ਤਾਂ ਵੇ ਮੈਨੂੰ ਬਾਬੇ ਕੋਲ ਦੁਬਾਰਾ ਜਾਣਾ ਪਾਊ। ਨੀ ਚੱਲ ਨੀ ਕੁੜੀਆ, ਚੱਲ ਗਏ ਨੀ, ਦੁਬਾਰੇ ਲਵਾਂਗਾ ਨਾ ਓਏ।
ਚੱਲ ਨਹੀਂ ਬੀਬੀ, ਬੀਬੀ, ਤੂੰ ਤਾਂ ਚੱਲੀ ਆ, ਮੈਂ ਮੈਨੂੰ ਵੀ ਨਾਲ ਲੈ ਚੱਲੀ। ਕੀ ਕਰੂੰਗੀ ਇੱਥੇ? ਚੱਲ ਜੇ ਤੂੰ ਮੈਨੂੰ ਬੱਸ ਚੜਾ ਕੇ ਆ ਜੱਸੀ ਵਾਲੀ, ਮੈਂ ਤਾਂ ਆਪ ਚੱਲੀ ਆਂ ਆਪਦੀ ਮਾਂ ਕੋਲੇ।
ਉਹ ਬਹਿ ਜਾ ਪ੍ਰਾਹੁਣਾ, ਬਹਿ ਜਾ। ਨਾਲੇ ਇਹਨਾਂ ਨੂੰ ਮੈਂ ਬੱਸ ਚੜਾ ਆਉਣਾ, ਨਾਲੇ ਤੁਹਾਡੇ ਵਾਸਤੇ ਮੀਟ ਦਾ ਤੇ ਦਾਰੂ ਦਾ ਇੰਤਜ਼ਾਮ ਕਰਕੇ ਆਉਣਾ।
ਤੇ ਤੂੰ ਇੱਥੇ ਕਿਹੜਾ ਕੀ ਕਰਦਾ? ਚੱਲ ਅੱਗੇ।
ਚੱਲ ਚੱਲ।
ਉਹ ਉਹ ਯਾਰ, ਉਹ ਮੈਂ ਇਕੱਲਾ ਰਹਿ ਗਿਆ ਓਏ। ਆ ਸਾਰੇ ਭੱਗ ਗਏ ਯਾਰ, ਹੁਣ ਮੈਂ ਕੀ ਕਰੂੰਗਾ?
ਅ, ਕੋਈ ਗੱਲ ਨਹੀਂ, ਮੈਨੂੰ ਲੱਗਦਾ ਨਾ ਆਪਣੇ ਵਾਸਤੇ ਖਾਣ ਪੀਣ ਦਾ ਬੰਦੋਬਸਤ ਕਰਨ ਗਏ ਆ, ਆ ਜਾਂਦੇ ਨੇ।
ਮੈਨੂੰ ਨਹੀਂ ਲੱਗਦਾ ਇਹ ਮੁੜਨਗੇ।
ਲੱਗਦਾ ਤਾਂ ਮੈਨੂੰ ਵੀ ਇਹੀ ਆ ਵੀ ਮੁੜਨ ਦੇ ਤਾਂ ਹੈ ਨਹੀਂ। ਚੱਲ ਕੋਈ ਗੱਲ ਨਹੀਂ, ਆਪਾਂ ਇੱਥੇ ਬੈਠ ਕੇ ਇੰਤਜ਼ਾਰ ਕਰਦੇ ਹਾਂ।
ਨਹੀਂ ਨਹੀਂ, ਮੈਥੋਂ ਨਹੀਂ ਹੁੰਦਾ ਇੰਤਜ਼ਾਰ ਉਂਤਜ਼ਾਰ, ਭੁੱਖ ਬਹੁਤ ਲੱਗੀ ਆ, ਚੱਲ ਚੱਲਦੇ ਆ।
ਅ, ਯਾਰ ਕੋਈ ਗੱਲ ਨਹੀਂ, ਜੇ ਤੈਨੂੰ ਭੁੱਖ ਲੱਗੀ ਨਾ ਆਪਾਂ ਐਂ ਕਰਦੇ ਆ, ਅ- ਆਪਾਂ ਨਾਲ ਦੇ ਪਿੰਡ ਚੱਲਦੇ ਆ, ਨਾਲ ਮੇਰੀ ਭੂਆ ਦੀ ਗੰਜੀ ਮਾਨਸਾ, ਆਪਾਂ ਮੇਰੀ ਭੂਆ ਦੇ ਘਰ ਚੱਲਦੇ ਆ। ਹੈ
ਉਹ ਹੱਥ ਬੰਨੇ ਤੇਰੇ ਅੱਗੇ ਭਰਾਵਾ, ਮੈਂ ਤਾਂ ਚੱਲਿਆ।
ਉਹ ਮੇਰੀ ਉਹ ਮੇਰੀ ਗੱਲ ਗੱਲ ਤਾਂ ਸੁਣ ਯਾਰ। ਓਹੋ ਓ ਯਾਰ, ਓਏ ਕਰਤਾਰੇ, ਓ ਕਰਤਾਰੇ ਬਾਈ ਬਣ ਕੇ ਗੱਲ ਸੁਣ, ਉਹ ਗੱਲ ਤਾਂ ਸੁਣ, ਓਏ ਗੱਲ ਤਾਂ ਗੱਲ ਤਾਂ ਸੁਣ ਬਾਈ ਬਣ ਕੇ ਪੂਰਾ ਲੈਣ ਕੇ ਗੱਲ ਕਰ ਲੱਗੂਗਾ। ਓਏ ਕਰਤਾਰੇ ਗੱਲ ਸੁਣ ਬਾਈ, ਓਏ ਕਰਤਾਰੇ ਓਏ।
ਆ ਜਾ ਆ ਜਾ। ਗਿਆ ਸੱਚੀ ਗਿਆ ਬੀਬੀ? ਹੋਰ ਕੀ, ਗਿਆ ਨਹੀਂ ਉੱਜੜ ਗਿਆ ਪਰੇ। ਆ ਜਾਵੇ ਬਾਹਰ, ਆ ਜਾਓ, ਉੱਜੜ ਗਿਆ। ਹਾਂ। ਆ ਜਾਓ ਆ ਜਾਓ ਆ ਜਾਓ। ਦੇਖਿਆ, ਤੁਸੀਂ ਤਾਂ ਬਲਾਈ ਖਰਾਬ ਹੋਵੇ, ਤੁਸੀਂ ਤਾਂ ਮੇਰੇ ਸਾਰੇ ਸਾਰੇ ਸਮਝ ਗਏ ਸੀਗੇ। ਲੈ ਮੋਟਰ ਹੀ ਤਾਂ ਆਪ ਕਹਿੰਦੀ ਮੈਂ ਤਾਂ ਆਪ ਜਾਂਦੀ ਆ। ਚਲ ਆ ਚੱਲ ਗਏ, ਹੁਣ ਨੀ ਉਹਨੂੰ ਕਾਹਨੂੰ ਵੜਨ ਦੇਣਾ ਘਰੇ ਆਪਾਂ। ਦੇਖਿਆ ਫਿਰ ਮੈਂ ਕੈਸੀ ਸਕੀਮ ਬਣਾਈ, ਮੋੜ ਤਾਂ ਨਾ ਘਰੋਂ ਭੁੱਖਾ ਜਮਾਈ।
ਸਤਿ ਸ੍ਰੀ ਅਕਾਲ ਜੀ। ਆ ਦੇ ਦੋ ਜਵਾਬ, ਮੈਂ ਸਤਿ ਸ੍ਰੀ ਅਕਾਲ ਆ ਬੁਲਾਈ, ਧਰ ਲੋ ਬੀਟ, ਫਿਰ ਆ ਗਿਆ ਤੁਹਾਡਾ ਜਵਾਈ।